ਅੱਜ ਮਾਝੇ ਵਾਲਿਆਂ ਨੇ ਵੀ ਨਿਭਾਤੀ ਬਈ। ਹਾਂ, ਨਿਭਾਤੀ ਬਈ। ਮਾਈਕ ਨਹੀਂ ਖੋਹਣਾ, ਮੰਡੀ ਆਇਆ ਮੈਂ ਪ੍ਰਧਾਨ ਖੋਹਣਾ ਨਹੀਂ।
ਨਾਲੋਂ ਨਾਲ ਜਵਾਬ ਲੈ। ਅੱਜ ਜਿੰਨੀ ਵਾਰ ਕਾਂਗਰਸ ਨੂੰ ਅੱਗੇ ਲੈ ਕੇ ਆਇਆ, ਮਾਝਾ ਲੈ ਕੇ ਆਇਆ। ਤੇ ਜਿੰਨੀ ਵਾਰ ਧੌਣ ਤੇ ਗੋਡਾ ਰੱਖਿਆ ਅਕਾਲੀ ਦਲ ਤੇ ਜਾਂ ਆਮ ਆਦਮੀ ਪਾਰਟੀ ਤੇ, ਮਾਝਾ ਹੀ ਰੱਖੂਗਾ।
ਅੱਛਾ, ਹਲੋ, ਬਲਬੀਰ ਸਿੰਘ ਸਿੱਧੂ ਸਾਹਿਬ ਕਹਿੰਦੇ ਜਿੰਨੀ ਵਾਰੀ ਡੁਬੋਇਆ, ਮਾਝੇ ਨੂੰ ਡੁਬੋਇਆ।
ਕੀ ਕੀ ਕੀਤਾ? ਕੀ ਕੀਤਾ?
ਭਾਈ, ਅਸੀਂ ਕੰਪੀਟੀਸ਼ਨ ਨਹੀਂ ਕਰਾਉਣਾ ਕਿਉਂਕਿ ਮਾਲਵੇ ਵਾਲੇ ਜ਼ਿਆਦੇ ਐ, ਭੁਲੇਖਾ ਨਾ ਕਰੀ। ਔਰ ਕੀ ਸਿੱਧੂ ਸਾਹਿਬ ਖੜੇ, ਜੇ ਭੁਲੇਖਾ ਕਰਨਾ ਤਾਂ ਉਹ ਵੀ ਕੱਢ ਲੈਣੇ।
ਇੱਕ ਤਗੜੇ ਹੋ ਜਾਓ, ਇੱਕ ਮਿੰਟ ਖਲੋ ਜਾ।
ਨਹੀਂ, ਕੀ ਖਲੋ ਜਾ? ਖਲੋ ਜਾ।
ਤਗੜੇ ਹੋ ਜਾਓ, ਇੱਕ ਮਿੰਟ ਮੈਨੂੰ ਬੋਲਣ।
ਨਹੀਂ, ਲੜਨਾ ਨਹੀਂ।
ਖਲੋ ਜਾ, ਖਲੋ ਜਾ। ਇਹ ਤਗੜੇ ਹੋ ਜਾਓ। ਆਪਾਂ ਇਸ ਆਮ ਆਦਮੀ ਪਾਰਟੀ ਨੂੰ 51 ਦੀ ਭਾਜੀ ਇਹਨਾਂ ਦਿੱਤੀ ਆ, 251 ਦੇ ਕੇ ਮੋੜਾਂਗੇ।
ਬੋਲੇ ਸੋ ਨਿਹਾਲ।
ਇੱਕ ਮੈਂ ਹੋਰ ਕਹਿਣ ਲੱਗਾ, ਇੱਕ ਮਿੰਟ ਖਲੋ ਜਾਓ। ਇੱਕ ਮੈਂ ਹੋਰ ਕਹਿਣ ਲੱਗਾ, ਤੂੰ ਵੀ ਸੁਣ ਲੈ। ਜੇ ਕੋਈ ਕਿਸੇ ਪੁਲਿਸ ਮੁਲਾਜ਼ਮ ਦੀ ਸਿਫਾਰਿਸ਼ ਲੈ ਕੇ ਆਇਆ, ਗਲਤ ਬੰਦੇ ਦੀ ਲੈ ਕੇ ਆਇਆ, ਉਹਨੂੰ ਵੀ ਕਾਂਗਰਸੀ ਨੂੰ ਨਾਲ ਹੀ ਉਹਦੇ ਅੰਦਰ ਤੋੜਾਂਗੇ। ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਇਹਨਾਂ ਨੇ ਪਖੰਡ ਫੜ ਲਿਆ ਅਫੀਸਰਾਂ ਨੇ। ਕੋਈ ਡੇਰੇ ਚਲਾ ਜਾਂਦਾ ਤੇ ਉੱਥੇ ਮੇਰੀ ਸੁਣ ਲੈਂਦਾ, ਤੇ ਕੋਈ ਜੀਰੇ ਚਲਾ ਜਾਂਦਾ ਤੇ ਕੋਈ ਚਲਾ ਜਾਂਦਾ ਗਿੱਦੜਬਾਹਾ। ਇਹਨਾਂ ਦਾ ਧਿਆਨ ਰੱਖਿਓ, ਡਾਇਰੀਆਂ 'ਚ ਲਿਖ ਲਿਓ, ਲਾਲ ਡਾਇਰੀ ਨਹੀਂ ਕਹਿੰਦਾ, ਆਪਣੇ ਦਿਲ ਤੇ ਲਿਖਿਓ। ਹਾਂ, ਹਾਂ।
ਇਹ ਕੰਮ ਹੋ ਜੇ, 25 ਸਾਲ ਕਾਂਗਰਸ ਦੀ ਸਰਕਾਰ।
ਹਾਂ, ਆਪਾਂ ਬਾਦਲ ਵਾਲਾ ਕੰਮ ਨਹੀਂ ਕਰਨਾ। ਉਹ ਵੀ ਕਹਿੰਦਾ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਢਾਈ ਬੰਦੇ ਐਮਐਲਏ ਨਹੀਂ ਬਣਨ ਦਿੱਤੇ। ਆਪਾਂ ਰਾਜ ਬਣਾਵਾਂਗੇ ਆਪਣਾ। ਮੈਂ ਕਿਹਾ ਅੱਜ ਭਗਵੰਤ ਮਾਨ ਦਾ ਧੰਨਵਾਦ ਕਰੋ ਕਾਂਗਰਸੀਓ, ਕਿ ਉਹਨੇ ਅੱਜ ਪੂਰੀ ਪੰਜਾਬ ਦੀ ਕਾਂਗਰਸ ਇਕੱਠੀ ਕਰ ਦਿੱਤੀ ਆ।
ਬੋਲੇ ਸੋ ਨਿਹਾਲ।
ਆਪਾਂ ਭਗਵੰਤ ਮਾਨ ਨੂੰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ। ਮੈਂ ਇੱਕ ਗੱਲ ਦੱਸਣੀ ਚਾਹੁੰਦਾ ਭਗਵੰਤ ਮਾਨ ਨੂੰ, ਇਹਨੂੰ ਦਬਾ ਨਹੀਂ ਸਕਦਾ। ਕਾਂਗਰਸ ਜਿਹੜੀ ਆ, ਇਹ ਜਮਾਤ ਆ ਜਿਹਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਜਿਹੜੇ ਗੱਲਾਂ ਕਰਦਾ ਕਿ ਜੀ ਅੱਤਵਾਦ ਦੀਆਂ ਗੱਲਾਂ ਕਰਦਾ, ਪੁੱਤ ਤੇਰੇ ਤੇ ਉਦੋਂ ਦੁੱਧ ਵਾਲੇ ਦੰਦ ਨਹੀਂ ਟੁੱਟੇ ਜਦੋਂ ਕਾਂਗਰਸੀਆਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਇਹ ਕੀ ਕਾਂਗਰਸੀ ਨੂੰ ਦੱਸੇਗਾ? ਇੱਥੇ ਜਿੰਨੇ ਕਾਂਗਰਸੀ ਬੈਠੇ ਨੇ, ਕੋਈ ਕਾਂਗਰਸੀ ਦਾ ਬਾਪ ਮਾਰਿਆ, ਕਿਸੇ ਦਾ ਭਰਾ ਮਾਰਿਆ, ਕਿਸੇ ਦਾ ਮਾਮਾ ਮਾਰਿਆ, ਕਿਸੇ ਦਾ ਮਾਮੇ ਦਾ ਪੁੱਤ ਮਾਰਿਆ। ਇਹਨਾਂ ਨੇ ਕੀ ਕੀਤਾ?